ਟਾਈਮ ਅਸੀਂ ਖੜੇ ਹਾਂ ਜੀ ਸ਼ੰਭੂ ਬੈਰੀਕੇਟਿੰਗ ਤੇ। ਇੱਥੇ ਅੱਜ ਇੱਕ ਨਵੀਂ ਘਟਨਾ ਜਿਹੜੀ ਆ ਵਾਪਰੀ ਆ ਕਿ ਸਾਡੇ ਕੈਂਪ ਦੇ ਬਿਲਕੁਲ ਨੇੜੇ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਸਕਦੇ ਵੀ ਟਰੱਕ ਬੀਅਰ ਦਾ ਜਿਹੜਾ ਇੱਥੇ ਉਤਾਰਿਆ ਗਿਆ ਵਾ। ਇਹ ਬੀਅਰ ਦਾ ਟਰੱਕ ਆ, ਬਿਲਕੁਲ ਜੰਗਲ ਦੇ ਵਿੱਚ ਉਤਾਰਿਆ ਗਿਆ ਤੇ ਬਿਲਕੁਲ ਸੀਲਡ ਹੈ।
23 ਦੀ ਕੋਈ ਗੇਰ ਕੇ ਇੱਥੇ ਚਲਾ ਗਿਆ।
ਡੱਬੇ ਸੀਲਡ ਨੇ, 23/3/23 ਦੀ ਮੈਨੂਫੈਕਚਰਿੰਗ ਡੇਟ ਲਿਖੀ ਹੋਈ ਆ। ਅਸੀਂ ਬੇਨਤੀ ਕਰਾਂਗੇ ਮਾਨਯੋਗ ਐਸਐਸਪੀ ਪਟਿਆਲਾ ਨੂੰ ਕਿ ਇਹਦੇ ਤੇ ਅਮਲ ਕੀਤਾ ਜਾਵੇ। ਸਾਡੇ ਪਹਿਲਾਂ ਵੀ ਖਦਸ਼ੇ ਸੀਗੇ ਇਸ ਚੀਜ਼ ਦੇ ਵੀ ਭਾਈ ਸਰਕਾਰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰੂਗੀ, ਸਾਡੇ ਤੇ ਐਲੀਗੇਸ਼ਨ ਲਾਉਣਗੇ। ਤੇ ਜੰਗਲ ਦੇ ਵਿੱਚ ਜਿਹੜਾ ਵਾ ਉਹ ਬੀਅਰ ਦਾ ਟਰੱਕ ਜਿਹੜਾ ਇੱਥੇ ਉਤਾਰਿਆ ਗਿਆ ਸਾਡੇ ਬਿਲਕੁਲ ਕੈਂਪ ਦੇ ਨੇੜੇ, ਰਾਤ ਕਿਤੇ ਉਤਾਰ ਕੇ ਗਏ ਨੇ। ਸੋ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ, ਜਿਹੜੇ ਵੀ ਇਹਦੇ ਸੰਬੰਧਿਤ ਠੇਕੇਦਾਰ ਨੇ, ਜਿਹੜੇ ਇਸ ਕੰਪਨੀ ਨੂੰ ਡੀਲ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਇਹ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਵੀ ਸਾਡੇ ਬੰਦੇ ਲਿਆ ਚੁੱਕੇ ਨੇ, ਪ੍ਰਸ਼ਾਸਨ ਇੱਥੇ ਆ ਗਿਆ ਵਾ ਤੇ ਆਸ ਕਰਾਂਗੇ ਵੀ ਐਸਐਸਪੀ ਪਟਿਆਲਾ ਇਹਦੇ ਉੱਤੇ ਜ਼ਰੂਰ ਅਮਲ ਕਰਕੇ ਇਹਨੂੰ ਜਿਹੜਾ ਵਾ ਆਪਣੀ ਨਿਗਰਾਨੀ ਹੇਠ ਇੱਥੇ ਕੋਈ ਅਮਲੀ ਜਾਮਾ ਪਹਿਨਾਉਣਗੇ। ਧੰਨਵਾਦ ਜੀ।
ਮੈਂ ਕਿਹਾ ਮੈਂ ਸਵਖਤੇ ਵੀ ਇੱਥੋਂ ਹੋ ਗਿਆ।